ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ ਬਾਜਵਾ। ਅੱਜ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ, ਮੈਂ ਇਸ ਵੇਲੇ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੋਂ ਰਮਦਾਸ ਰੋਡ ਤੇ। ਅੱਜ ਤੋਂ ਸਿਰਫ ਪੰਦਰਾਂ ਦਿਨ ਪਹਿਲਾਂ ਸਤਾਈ ਅਗਸਤ ਨੂੰ ਆਹ ਜਿਹੜੀ ਸੜਕ ਆ, ਮੈਂ ਇਸ ਵੇਲੇ ਰਵਾਲ ਖੁਰਦ, ਜਿਹਨੂੰ ਛੋਟੇ ਰਵਾਲ ਕਹਿੰਦੇ ਆ ਨਾ, ਹਰਦੋ ਰਵਾਲ ਖੁਰਦ, ਉਹ ਪਿੰਡ ਦੇ ਵਿੱਚੋਂ ਦੀ ਗੁਜ਼ਰ ਰਿਹਾ ਮੈਂ। ਇੱਥੋਂ ਹਾਲਾਤ ਜਿਹੜੇ ਆ ਆ ਇਹ ਸਾਰੀ ਸੜਕ ਆ ਜਿਹੜੀ ਆ ਇਹ ਡੁੱਬ ਚੁੱਕੀ ਸੀਗੀ, ਇੱਥੇ ਕਿਸ਼ਤੀਆਂ ਚੱਲੀਆਂ। ਤੇ ਤੁਸੀਂ ਵੇਖੋ ਕਿ ਅੱਜ ਸਤਾਰਾਂ ਸਤੰਬਰ ਆ, ਅੱਜ ਰਮਦਾਸ ਵਿੱਚ ਧੰਨ ਧੰਨ ਬਾਬਾ ਬੁੱਢਾ ਜੀ, ਕਿਉਂਕਿ ਉਹਨਾਂ ਦਾ ਸਮਾਧੀ ਸਥਾਨ ਹੈ ਇੱਥੇ, ਉਹਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਲ ਇੱਥੇ ਬਤੀਤ ਕੀਤੇ, ਇੱਥੇ ਉਹਨਾਂ ਦਾ ਸੰਸਕਾਰ ਕੀਤਾ ਛੇਵੇਂ ਪਾਤਸ਼ਾਹ ਜੀ ਨੇ ਨਾਲ ਬਾਬਾ ਸ਼੍ਰੀ ਚੰਦ ਜੀ ਨੇ। ਆਹ ਜਿੰਨਾ ਇਲਾਕਾ ਆ ਖੱਬੇ ਸੱਜੇ ਆ ਸੜਕ ਤੇ, ਇਹ ਸਾਰਾ ਪਾਣੀ ਦੇ ਵਿੱਚ ਡੁੱਬਿਆ ਸੀਗਾ। ਹੁਣ ਜੇ ਕਿਸੇ ਨੇ ਦੇਖਣਾ ਹੋਏ ਵੀ ਪੰਜਾਬ ਕੀ ਚੀਜ਼ ਆ, ਚੜ੍ਹਦੀ ਕਲਾ ਕੀ ਹੁੰਦੀ ਆ, ਕਿੱਦਾਂ ਇੱਥੇ ਅਕਾਲ ਪੁਰਖ ਦੀ ਲੀਲਾ ਵਰਤਦੀ, ਕਿੱਦਾਂ ਕਲਾ ਵਰਤਦੀ ਆ, ਸੇਵਾ ਕੀ ਹੁੰਦੀ ਆ, ਤੇ ਉਹ ਅੱਜ ਫੇਰ ਇੱਕ ਉਹਦਾ ਪ੍ਰਤੱਖ ਜਿਹੜਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਵੀ ਉਹ ਸੜਕ, ਉਹ ਇਲਾਕਾ ਜਿਹੜਾ ਪਾਣੀ ਨਾਲ ਡੁੱਬ ਗਿਆ ਹੈ, ਸੜਕ ਦੇ ਉੱਤੋਂ ਦੀ ਪਾਣੀ ਚੱਲ ਰਿਹਾ ਸੀ, ਇੱਥੇ ਰੇਲਵੇ ਲਾਈਨ ਤੇ ਆਹ ਸੜਕ ਦੇ ਵਿਚਕਾਰ ਕਿਸ਼ਤੀਆਂ ਚੱਲਣ ਡਈਆਂ ਸੀ। ਤੇ ਅੱਜ ਚੌਥ ਦਾ ਮੇਲਾ ਆ ਤੇ ਮੈਂ ਹੁਣ ਤੁਹਾਨੂੰ ਦੱਸਾਂ ਕਿ ਇਹ ਫਤਿਹਗੜ੍ਹ ਚੂੜੀਆਂ ਤੋਂ ਸਿਰਫ ਅਠਾਰਾਂ ਕੁ ਕਿਲੋਮੀਟਰ ਹੀ ਹੋਣਾ ਆ ਰਮਦਾਸ, ਅਠਾਰਾਂ ਵੀਹ ਕਿਲੋਮੀਟਰ। ਔਰ ਇੰਨਾ ਰਸਤਾ ਤੈਅ ਕਰਨ ਨੂੰ ਰਸਤੇ ਦੇ ਵਿੱਚ ਆਹ ਵੇਖੋ ਪਾਣੀ ਦੀਆਂ ਨਿਸ਼ਾਨੀਆਂ ਅਜੇ ਵੀ ਹੈਗੀਆਂ। ਇੰਨੇ ਜ਼ਿਆਦਾ ਲੰਗਰ, ਇੰਨੀ ਸੇਵਾ, ਕਿਉਂਕਿ ਇਹ ਬੜਾ ਮਹੱਤਵਪੂਰਨ ਦਿਨ ਹੁੰਦਾ ਆ ਬਾਬਾ ਬੁੱਢਾ ਜੀ ਦੇ ਜਿਹੜੇ ਸ਼ਰਧਾਲੂ ਨੇ ਜਿਹੜੇ ਉਹਨਾਂ ਨੂੰ ਪਸੰਦ ਕਰਦੇ ਆ। ਆਹ ਸਾਰਾ ਐਸ ਸਾਰੀ ਫਸਲ ਦੇ ਉੱਤੋਂ ਦੀ ਪਾਣੀ ਲੰਘ ਕੇ ਗਿਆ ਜੀ, ਐਸ ਸੜਕ ਦੇ ਉੱਤੋਂ ਦੀ, ਐਸ ਸੜਕ ਦੇ ਉੱਤੋਂ ਦੀ ਪਾਣੀ ਵਗਿਆ ਆ। ਆਹ ਮੇਰੇ ਸੱਜੇ ਪਾਸੇ ਉਹੀ ਪਿੰਡ ਨੇ ਜਿਨ੍ਹਾਂ ਬਾਰੇ ਮੈਂ ਅੱਜ ਲਿਖਿਆ ਹੈ, ਜਿਨ੍ਹਾਂ ਨੂੰ ਸੱਕੀ ਨੇ ਡੋਬਿਆ ਆ, ਪੱਬਾਂ ਵਾਲੀ, ਕੋਟ ਮੌਲਵੀ ਤੇ ਅੱਗੇ ਜਾ ਕੇ ਆ ਹੁਣ ਮੈਂ ਬੌਲੀ ਨੂੰ ਮੈਂ ਪਹੁੰਚ ਚੱਲਿਆ। ਜਗ੍ਹਾ ਜਗ੍ਹਾ ਬਾਬਾ ਬੁੱਢਾ ਜੀ ਦੇ ਸ਼ਰਧਾਲੂਆਂ ਨੇ ਲੰਗਰ ਲਾਏ ਆ ਤੇ ਸੰਗਤ ਇਦਾਂ ਆ ਵੀ ਜਿਵੇਂ ਨਾ ਹੜ੍ਹ ਹੀ ਆਇਆ ਵਾ, ਤੇ ਕੋਈ ਬੰਦਾ ਇਹ ਅੰਦਾਜ਼ਾ ਹੀ ਨਹੀਂ ਲਾ ਸਕਦਾ ਕਿ ਚੌਦਾਂ ਪੰਦਰਾਂ ਦਿਨ ਪਹਿਲਾਂ, ਆਹ ਦੇਖੋ, ਆਹ ਵੇਖੋ, ਵਾਹਿਗੁਰੂ ਵਾਹਿਗੁਰੂ, ਕਿ ਚੌਦਾਂ ਪੰਦਰਾਂ ਦਿਨ ਪਹਿਲਾਂ ਇਹ ਇਲਾਕੇ ਦਾ ਆਹ ਹਿਸਾਬ ਸੀਗਾ। ਆਹ ਦੇਖੋ ਲੰਗਰਾਂ ਦੀ ਤੁਸੀਂ ਆਹ ਸੇਵਾ। ਇਹ ਆ ਪੰਜਾਬ, ਇਹ ਆ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਵੀਹ ਰੁਪਏ ਦੇ ਵਿੱਚ ਉਹ ਲੰਗਰ ਆ ਨਾ ਸਾਨੂੰ, ਤੇ ਅੱਗੋਂ ਜਿਹੜਾ ਦਸਾਂ ਪਾਤਸ਼ਾਹੀਆਂ ਦੀ ਜੋਤ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਮਿਲ ਰਹੀ ਆ, ਉਹਦੀ ਸਾਰੀ ਮਿਹਰਬਾਨੀ ਆ ਇਹ ਨਿਸ਼ਾਨ ਸਾਹਿਬ ਦੀ।
ਅਸੀਂ ਮੈਂ ਇਕੱਤੀ ਅਗਸਤ ਨੂੰ ਆਪਣੇ ਪਰਿਵਾਰ ਸਮੇਤ ਇਹ ਸੜਕ ਤੇ ਸੀਗਾ। ਆਹ ਦੇਖੋ, ਅਜੇ ਵੀ ਨਿਸ਼ਾਨੀਆਂ ਨੇ। ਆ ਸਭ ਕੁਝ ਡੁੱਬਿਆ ਸੀ, ਆ ਕੋਠੀਆਂ ਨੂੰ ਪਾਣੀ ਚੜਿਆ, ਆਲਾ ਦੁਆਲਾ ਸਭ ਡੁੱਬਿਆ। ਤੇ ਅੱਜ ਦੇਖੋ ਤੁਸੀਂ ਕਿ ਆ ਆ ਆ ਵੇਖੋ, ਸੜਕ ਦੇ ਉੱਤੋਂ ਦੀ ਪਾਣੀ ਵਾਕੇ ਤੇ ਸੜਕ ਟੁੱਟੀ ਆ, ਵੱਡੇ ਪਾਏ ਆ। ਦੇਖੋ ਜੇ ਤੁਸੀਂ ਥੋੜੀ ਜਿਹੀ ਤੇਜ਼ ਰਫ਼ਤਾਰ ਆ ਤੇ ਇਸ ਕਰਕੇ ਮੈਂ ਵੀਡੀਓ ਬਣਾਈ ਵੀ ਦੁਨੀਆ ਦੇ ਉੱਤੇ ਕੋਈ ਖਿੱਤਾ ਹੈ ਹੀ ਨਹੀਂ, ਕੋਈ ਖਿੱਤਾ ਹੈ ਹੀ ਨਹੀਂ ਜਿਹੜਾ ਐਡੀ ਵੱਡੀ ਮੁਸੀਬਤ ਆਈ ਹੋਵੇ, ਕੋਈ ਸੰਕਟ ਆਇਆ ਹੋਵੇ, ਬਿਪਤਾ ਆਈ ਹੋਵੇ, ਹੜ੍ਹ ਆ ਗਿਆ ਹੋਵੇ ਜਾਂ ਕਿਸੇ ਤਰ੍ਹਾਂ ਦੀ ਹੋਰ, ਤੇ ਉਹਦੇ ਵਿੱਚੋਂ ਇੰਨੀ ਤੇਜ਼ੀ ਨਾਲ ਤੇ ਐਡੀ ਚੜ੍ਹਦੀ ਕਲਾ ਨਾਲ ਰਿਕਵਰ ਕਰੇ। ਇਹ ਸਿਰਫ ਐਸ ਧਰਤੀ ਨੂੰ ਵਾਰਿਆ ਤੇ ਹੈ ਵੀ ਗੁਰੂਆਂ ਦਾ ਵਾਰਿਆ ਆ। ਉਹ ਰਮਦਾਸ ਤੋਂ ਤਿੰਨ ਕਿਲੋਮੀਟਰ ਦੂਰ ਇਹ ਸੱਕੀ ਆ, ਇਹ ਉੱਤੋਂ ਦੀ ਵਗ ਰਹੀ ਸੀਗੀ। ਇਹਨੇ ਆ ਜਿਹੜੇ ਸਾਹਮਣੇ ਆ, ਮੈਂ ਸੱਕੀ ਪੁਲ ਦੇ ਉੱਤੇ ਆ, ਉਹ ਜਿਹੜੇ ਡੇਰੇ ਆ ਗੁੱਜਰਾਂ ਦੇ ਸਭ ਡੁੱਬੇ ਪਏ ਸੀਗੇ ਆ। ਤੇ ਅਜੇ ਵੀ ਤੁਹਾਨੂੰ ਮੈਂ ਆ ਜਿਹੜੀ ਫਸਲ ਦੇ ਉੱਤੋਂ ਦੀ ਪਾਣੀ ਲੰਘ ਗਿਆ ਵਾ, ਤੇ ਉਹ ਜੇ ਦੇਖਿਆ ਜਾਵੇ ਉਹ ਘਰ ਸਾਰਾ ਡੁੱਬਿਆ ਸੀਗਾ। ਉਹ ਘਰ ਤੱਕ ਪੈਦਲ ਜਾਣਾ ਵੀ ਔਖਾ ਸੀਗਾ, ਉਹ ਜਿਹਦੇ ਉੱਤੇ ਸੋਲਰ ਲੱਗਾ, ਉਹ ਉਹ ਜਿਹੜਾ ਘਰ ਆ। ਆਹ ਸਾਰਾ ਇਲਾਕਾ ਜਿਹੜਾ ਆ ਦੇਖੋ, ਅਜੇ ਵੀ ਆ ਗੁੱਜਰਾਂ ਦੇ ਡੇਰੇ ਜਿਹੜੇ ਆ ਆ ਪਾਣੀ ਦੇ ਵਿੱਚ, ਤੇ ਫਸਲ ਵੀ ਤੁਹਾਨੂੰ ਆ ਨਜ਼ਰ ਆਊਗੀ ਕਿ ਦੇਖੋ ਫਸਲ ਦੇ ਉੱਤੇ ਮਿੱਟੀ ਚੜ ਗਈ ਹੈ। ਤੇ ਆਹ ਸਾਰੀ ਆ ਆ ਸਭ ਜਿਹੜਾ ਆ ਦੇਖੋ, ਕਿਉਂਕਿ ਉਹ ਪਰਾਂ ਰੇਲਵੇ ਲਾਈਨ ਆ ਤੇ ਐਸ ਸੜਕ ਦੀ ਦਾਬ ਲੱਗ ਕੇ ਆ ਦੇਖੋ ਇਹਦੇ ਵਿੱਚ ਕਿਸ਼ਤੀ ਚੱਲੀ ਆ ਇੱਥੇ, ਤੇ ਉਸੇ ਸੜਕ ਦੇ ਉੱਤੇ ਬਾਬਾ ਜੀ ਦੇ ਸ਼ਰਧਾਲੂਆਂ ਦੀ ਤੇ ਸੰਗਤਾਂ ਦਾ ਇਸ ਵੇਲੇ ਹੜ੍ਹ ਆਇਆ ਪਿਆ। ਉਹ ਅੱਗੇ ਅਜੇ ਵੀ ਆਹ ਖੱਬਾ ਪਾਸਾ ਜਿਹੜਾ ਫਸਲ ਤੇ ਅਜੇ ਵੀ ਪਾਣੀ ਆ ਵੇਖੋ ਆ ਰਿਹਾ ਨਜ਼ਰ, ਪਾਣੀ 'ਚ ਹੀ ਡੁੱਬੀਆਂ ਹੋਈਆਂ ਵਾ, ਫਸਲ ਤੇ ਮਰ ਗਈ ਆ। ਆ ਇੱਥੋਂ ਸਿਰਫ ਤਿੰਨ ਕਿਲੋਮੀਟਰ ਦੂਰ ਰਮਦਾਸ ਰਹਿ ਗਿਆ। ਤੇ ਲਓ ਜੀ ਇਹਦਾ ਆ ਤੁਸੀਂ ਆਪ ਆਪਣੇ ਅੱਖੀਂ ਵੇਖ ਲਓ, ਆ ਬੋਰਡ ਤਿੰਨ ਕਿਲੋਮੀਟਰ ਦਾ, ਤੇ ਉਹ ਦੇਖੋ ਪਾਣੀ ਪਾਣੀ ਅਜੇ ਵੀ। ਆ ਸਾਰੀ ਬਾਸਮਤੀ ਪਾਣੀ ਦੇ ਵਿੱਚ ਗਲ ਗਈ ਆ। ਆਪ ਅੱਗੇ ਲਾ ਕੇ ਪਰਮੇਸ਼ਰ ਨੇ, ਅਕਾਲ ਪੁਰਖ ਨੇ ਅਗਵਾਈ ਦੇ ਕੇ ਤੇ ਆਪਣੇ ਇਸ ਪੰਜਾਬ ਦੇ ਇਸ ਖਿੱਤੇ ਦੇ ਲੋਕਾਂ ਨੂੰ ਇੰਨੀ ਮੁਸੀਬਤ ਚੋਂ, ਇੰਨੇ ਸੰਕਟ ਚੋਂ ਕੱਢ ਲਿਆ। ਇਹਦੀ ਮੈਂ ਗੱਲ ਕਰ ਰਿਹਾ, ਇੱਥੇ ਕਿਸ਼ਤੀ ਚੱਲੀ ਹੈ ਜੀ। ਉਹ ਦੇਖ ਲਓ ਪਾਣੀ ਪਾਣੀ ਆ, ਉਹ ਰੇਲਵੇ ਲਾਈਨ ਸਾਹਮਣੇ ਨਜ਼ਰ ਆ ਰਹੀ ਜੇ, ਉਧਰ ਪਾਣੀ, ਇਹਦੇ ਆ ਸੜਕ ਦੇ ਉੱਤੋਂ ਦੀ ਪਾਣੀ ਚੱਲਿਆ ਵਾ, ਇੱਧਰ ਪਾਣੀ ਤੇ ਇੱਧਰ ਪਾਣੀ। ਉਹ ਦੇਖੋ ਆ ਵੀ ਇੱਕ ਪੁਲ ਆ, ਨਿਕਾਸੀ ਪਾਣੀ ਕੱਢਣ ਨੂੰ ਸੀਗਾ, ਤੇ ਦੋਹੀਂ ਪਾਸੇ ਪਾਣੀ ਤੇ ਸੜਕ ਪੂਰੀ ਭਰੀ ਪਈ ਸੰਗਤ ਨਾਲ, ਲੰਗਰ ਦੇ ਨਾਲ। ਚੌਥ ਦਾ ਮੇਲਾ ਆ ਦੇਖੋ, ਆ ਫਸਲਾਂ ਦਾ ਹਾਲ ਹੋ ਗਿਆ। ਤੇ ਆਹ ਸਾਰਾ ਪਾਣੀ ਸੜਕ ਦੇ ਉੱਤੋਂ ਦੀ ਵਗਿਆ ਆ, ਜਿਹੜੀ ਥਾਂ ਨੂੰ ਲੰਮੇ ਪੈ ਗਈ ਆ ਨਾ ਭੰਗ ਤੇ ਦੂਜੇ ਜੋ ਵੀ ਛੋਟੇ ਛੋਟੇ ਰੁੱਖ ਸੀਗੇ, ਝਾੜੀਆਂ ਆ ਸਭ।
ਤੇ ਉੱਥੇ ਹੀ ਲੋਕਾਂ ਨੇ ਲੰਗਰ ਲਾਤੇ ਆ। ਇਹ ਆ ਬਾਬੇ ਬੁੱਢੇ ਦੀ ਕਰਾਮਾਤ, ਇਹ ਬਾਬਾ ਬੁੱਢਾ ਜੀ ਦੀ ਕਰਾਮਾਤ ਆ, ਜਿਨ੍ਹਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਸਤਿਕਾਰਯੋਗ ਮਹਾਂਪੁਰਸ਼ ਹੋਣ ਦਾ ਉਹਨਾਂ ਨੂੰ ਵਰ ਹਾਸਲ ਆ। ਆ ਸਫੈਦਾ ਵੀ ਟੁੱਟਾ ਤੇ ਇਹਨੂੰ ਚੁੱਕਿਆ ਕਿਉਂ ਨਹੀਂ ਕਿਸੇ ਨੇ ਅਜੇ ਤੱਕ? ਪਾਣੀ ਦੀ ਮਾਰ ਹੇਠ ਸਫੈਦਾ ਵੀ ਚਲ ਗਿਆ। ਆ ਰੇਲਵੇ ਲਾਈਨ ਤੇ ਸੜਕ ਦੇ ਵਿਚਕਾਰ ਵਿਚਕਾਰ ਆ ਸਾਰੀ ਫਸਲ ਦਾ ਹਾਲ ਦੇਖੋ ਜੀ। ਜਿੰਨੀ ਜਨਤਾ ਆਈ, ਜਿੰਨੀ ਰਾਹਤ ਸਮੱਗਰੀ ਆਈ ਇੱਥੇ ਰਮਦਾਸ ਏਰੀਏ 'ਚ, ਤੁਸੀਂ ਹੋਰ ਵੀ ਕੁਝ ਸੀਨ ਵੇਖੇ, ਲੋੜੋਂ ਵੱਧ ਸਭ ਕੁਝ ਆਇਆ। ਇਹ ਠੀਕ ਆ ਵੀ ਸਾਡੇ 'ਚ ਅਜੇ ਤਰਤੀਬ ਤੇ ਤਾਲਮੇਲ ਓਨਾ ਨਹੀਂਗਾ, ਪਰ ਇਹਦਾ ਇਹ ਨਹੀਂ ਮਤਲਬ ਪ੍ਰਮਾਤਮਾ ਵੱਲੋਂ, ਗੁਰੂ ਮਹਾਰਾਜ ਅਕਾਲ ਪੁਰਖ ਵੱਲੋਂ ਹਰ ਚੀਜ਼ ਦੀ ਬੱਲੇ ਬੱਲੇ ਆ। ਆ ਦੇਖੋ ਪਾਣੀ, ਆ ਫਸਲਾਂ ਹੁਣ ਖਤਮ ਨੇ, ਇਹਨਾਂ ਚੋਂ ਰਿਕਵਰੀ ਰਿਕਵਰੀ ਤੇ ਨਹੀਂ ਹੋਣੀ। ਇੱਥੇ ਵੀ ਕਿਸ਼ਤੀ ਚੱਲੀ ਆ ਜੀ। ਆਹ ਏਰੀਆ ਜਿਹੜਾ ਰੇਲਵੇ ਲਾਈਨ ਦੇ ਵਿਚਕਾਰ ਆ, ਇਹ ਖਤਮ ਹੈ ਇਹ, ਕਿਉਂਕਿ ਇਹ ਇਹਦੇ ਵਿੱਚੋਂ ਤੇ ਹੁਣ ਆ ਪਾਣੀ ਕੱਢਣਾ ਪੈਣਾ ਆ ਤੇ ਫੇਰ ਇਹਦੇ 'ਚ ਕਣਕ ਬੀਜੀ ਜਾਣੀ ਆ। ਤੇ ਆ ਮੈਂ ਅਪਰੋਚ ਕਰ ਰਿਹਾ ਵਾਂ, ਆ ਡੀਡੀਆਈ ਸਕੂਲ ਸੀਗਾ, ਇੱਥੋਂ ਕਿਸ਼ਤੀਆਂ ਉਤਾਰਨੀਆਂ ਪਈਆਂ ਸੀਗੀਆਂ। ਸਾਡੇ ਕਿਸਾਨ ਗਰੁੱਪ ਦਾ ਮੈਂਬਰ ਸੀ ਕੁਰਮਿੰਦਰ ਸਿੱਧੂ ਹਰਦੋਰਵਾਲ ਖੁਰਦ ਛੋਟੇ ਦਾ, ਇੱਥੋਂ ਕਿਸ਼ਤੀਆਂ ਉਹਨਾਂ ਨੇ ਉਤਾਰੀਆਂ। ਆ ਆ ਸਕੂਲ ਵੀ ਸਾਰਾ ਡੁੱਬ ਗਿਆ ਸੀਗਾ ਡੀਡੀਆਈਐਸ। ਤੇ ਇੱਥੋਂ ਸਮਝ ਲਓ ਵੀ ਆਹ ਜਿਹੜਾ ਇਲਾਕਾ ਸਾਰਾ ਇਹ ਜਲਮਗਨ ਸੀਗਾ। ਇੱਥੇ ਇੱਕ ਪੋਲਟਰੀ ਫਾਰਮ ਆ, ਉਹਦੀਆਂ ਸਾਰੇ ਪੋਲਟਰੀ ਫਾਰਮ ਦੇ ਉੱਤੋਂ ਦੀ ਪਾਣੀ ਲੰਘ ਕੇ ਤੇ ਮੁਰਗੀਆਂ ਜਿਹੜੀਆਂ ਕੁਝ ਮਰ ਗਈਆਂ, ਕੁਝ ਤਰ ਗਈਆਂ, ਸੜਕ ਨਾਲ ਲੱਗ ਗਈਆਂ। ਉਹ ਨਜ਼ਰ ਆ ਰਿਹਾ ਹੋਊਗਾ ਤੁਹਾਨੂੰ ਸਫੇਦਿਆਂ ਦੇ ਵਿੱਚੋਂ ਜੀ, ਉਹ ਉਹ ਨੀਲੇ ਜਿਹੇ ਵਾਲਾ, ਇਹ ਪੋਲਟਰੀ ਫਾਰਮ ਦੇ ਸਾਰੇ ਬਰਡ ਜਿਹੜੇ ਆ ਉਹ ਵਗ ਗਏ ਸੀਗੇ। ਪਰ ਇੱਧਰ ਤੁਸੀਂ ਸੜਕ ਤੇ ਨਜ਼ਰ ਮਾਰੋ ਤਾਂ ਬਿਲਕੁਲ ਵੀ ਲੱਗਦਾ ਹੀ ਨਹੀਂਗਾ ਵੀ ਇਸ ਇਲਾਕੇ ਦੇ ਵਿੱਚ ਇੰਨਾ ਵੱਡਾ ਪਾਣੀ ਨੇ ਨੁਕਸਾਨ ਕੀਤਾ ਹੋਊਗਾ ਕਿ ਜਾਨ ਬਚਾਉਣ ਦੇ ਲਾਲੇ ਪੈ ਗਏ, ਇੰਨੀ ਤੇਜ਼ੀ ਨਾਲ ਪਾਣੀ ਆਇਆ ਸੀਗਾ। ਇਹ ਸਤਿਗੁਰ ਦੀ, ਇਹ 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 ਗੁਰੂ ਮਹਾਰਾਜ ਦੀ ਕਿਰਪਾ ਵਾ। ਇਸ ਧਰਤੀ ਦੇ ਉੱਤੇ ਜਿਹੜੇ ਮਹਾਂਪੁਰਸ਼ਾਂ ਦੇ, ਜਿਹੜੇ ਗੁਰੂਆਂ ਦੇ ਚਰਨ ਪਏ ਆ, ਸਭ ਉਹਦੀ ਮਿਹਰਬਾਨੀ ਆ। ਤੇ ਮੈਂ ਹੁਣ ਬਿਲਕੁਲ ਆ ਰਮਦਾਸ ਦੇ ਵਿੱਚ ਐਂਟਰ ਕਰ ਚੱਲਿਆ। ਆ ਵੀ ਆਹ ਕੋਠੀ ਵੀ ਡੁੱਬੀ ਸੀਗੀ ਪਾਣੀ ਦੇ ਵਿੱਚ, ਸੜਕ ਦੇ ਕਿਨਾਰੇ ਸਾਰੇ ਟੁੱਟ ਚੁੱਕੇ ਆ, ਤੁਸੀਂ ਵੇਖ ਲਓ। ਇਹਦੇ ਉੱਤੋਂ ਦੀ ਪਾਣੀ ਇੰਨੀ ਤੇਜ਼ੀ ਨਾਲ ਵਗਿਆ ਕਿ ਬਿਲਕੁਲ ਨਾਲ ਮਿੱਟੀ ਨਹੀਂ ਹੈਗੀ। ਤੇ ਹੁਣ ਅੱਗੇ ਜਾਮ ਵਾਲੀ ਸਥਿਤੀ, ਫੇਰ ਉਹ ਲੰਗਰ ਲੱਗਾ ਜੇ। ਤੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਵਿਖਾ ਦਿੰਦਾ, ਆਹ ਦੇਖੋ, ਆਹ ਸਾਰੀ ਫਸਲ ਜਿਹੜੀ ਆ ਡੁੱਬ ਚੁੱਕੀ ਆ। ਤੇ ਫਸਲ ਡੁੱਬੀ ਹੋਵੇ, ਖਰਾਬਾ ਹੋਇਆ ਹੋਵੇ ਤੇ ਆਹ ਸੀਨ ਹੋਵੇ, ਇਹ ਸਿਰਫ ਪੰਜਾਬ 'ਚ ਸਮਝ ਸੰਭਵ ਆ। ਹੁਣ ਭੀੜ ਹੋ ਗਈ, ਤੁਹਾਡੇ ਤੋਂ ਵਿਦਾ ਲੈਂਦੇ ਆ।